ਲਓ ਜੀ ਮਿੱਤਰੋ, ਅੱਜ ਪਹੁੰਚੇ ਆਪਾਂ ਬਰਨਾਲਾ ਟਰੈਕਟਰ ਮੰਡੀ। ਹਰੇਕ ਟਰੈਕਟਰਾਂ ਦੇ ਰੇਟ ਦੱਸਾਂਗੇ ਤੇ ਟਰਾਲੀਆਂ ਦੇ। ਆਹ ਟਰਾਲੀ ਹੈ ਜੀ 11 6.5, ਵਿਦਆਊਟ ਲਿਫਟ ਤੋਂ, ਰੇਟ ਆ 95,000। ਆਹ ਟਰਾਲਾ ਗਾ 11 6.5, ਬੈੱਡ ਤੇ ਜਾਲੀ ਲੱਗੀ ਹੋਈ ਆ, 10 ਨਟੀ ਹੱਬ ਹੈ। ਟਾਇਰਾਂ ਦੀ ਕੰਡੀਸ਼ਨ ਤੁਸੀਂ, ਪੂਰੇ ਵਧੀਆ ਟਾਇਰ ਨੇ ਜੀ। ਡਿਮਾਂਡ ਆ ਦੀ 1,45,000। ਕੰਟੈਕਟ ਨੰਬਰ ਆ 8729941979। ਅੱਗੇ ਆਹ ਟਰਾਲਾ ਹੈਗਾ ਜੀ 11 6.5, ਇਹਦੀ ਡਿਮਾਂਡ ਆ 1,63,000। ਆਹ ਵੀ ਟਰਾਲਾ ਇੱਕੋ ਵੀਰ ਦੇ ਨੇ ਦੋਨੇ ਟਰਾਲੇ। ਉਹ 10 ਦੀ ਚਾਸੀ ਦੇ ਵਿੱਚ ਹੈਗਾ, 10 ਨਟੀ ਹੱਬ ਹੈ ਤੇ ਉਹਦੀ ਡਿਮਾਂਡ ਆ 1,60,000। ਕਾਰਡ ਆ ਬਾਈ ਦਾ ਆਹ, ਇਹ ਤੇ ਗੱਲ ਕਰਕੇ ਟਰਾਲੇ ਤੁਸੀਂ ਖਰੀਦ ਸਕਦੇ ਹੋ। ਅੱਗੇ ਆ ਗਿਆ ਟਰਾਲਾ ਜੀ ਜਗਰਾਵਾਂ ਰੰਗ ਦੇ ਵਿੱਚ, 11 6.5, ਇਹਦਾ ਡਿਮਾਂਡ ਆ 1,75,000 ਰੁਪਇਆ। ਸਵਰਾਜ 855 ਜੀ, ਪਾਵਰ ਸਟੀਅਰਿੰਗ ਦੇ ਵਿੱਚ ਹੈ, ਡਬਲ ਪੰਪ, 13 ਮਾਡਲ ਹੈ, ਡਿਮਾਂਡ ਆ 4.5 ਲੱਖ ਜੀ। ਪੂਰਾ ਸੋਹਣਾ ਟਰੈਕਟਰ ਹੈ, ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਪਈ ਹੈਗੀ। ਅੱਗੇ ਆ ਗਿਆ 2003 ਮਾਡਲ, ਡਿਮਾਂਡ ਹੈਗੀ 3,15,000। ਪੂਰਾ ਸੋਹਣਾ ਟਰੈਕਟਰ ਹੈ। ਸੋਨਾਲੀਕਾ 2007 ਮਾਡਲ, ਡਿਮਾਂਡ 2,15,000, ਹਰਿਆਣਾ ਨੰਬਰ ਹੈ। ਅੱਗੇ ਆ ਗਿਆ ਸਵਰਾਜ 2001 ਮਾਡਲ, ਡਿਮਾਂਡ 2,45,000। ਸੋਨਾਲੀਕਾ DI 60, power steering ਹੈ ਜੀ। 6 ਮਾਡਲ ਆ, ਡਿਮਾਂਡ ਆ 3,15,000। ਸਵਰਾਜ 735 FE, 98 model, ਬਾਹਰ ਪੰਪ, ਪੰਜਾਬ ਨੰਬਰ, ਡਿਮਾਂਡ ਇਹਦੀ 1,30,000 ਆ ਜੀ। ਪੂਰਾ ਵਧੀਆ ਟਰੈਕਟਰ ਪਿਆ। ਨੀਲਾ 855 ਜੀ, 2000 ਮਾਡਲ ਆ ਪੂਰਾ, ਡਿਮਾਂਡ ਇਹਦੀ 2,55,000। ਪੂਰਾ ਕੋਕਾ ਪੀਸ ਟਰੈਕਟਰ ਆ, ਨਵੇਂ ਟਾਇਰ ਨੇ ਜੀ। ਸਵਰਾਜ 855 FE ਜੀ, 5 ਸਟਾਰ।
2022 ਮਾਡਲ ਹੈ ਜੀ, ਡਿਮਾਂਡ ਆ ਇਹਦੀ 6,90,000। ਫੋਰਡ 3792 ਮਾਡਲ ਦੀ ਡਿਮਾਂਡ ਇਹਦੀ 1,20,000 ਜੀ। ਅੱਗੇ ਆ ਗਿਆ DI Sonalika 750 ਜੀ, 2006 ਮਾਡਲ ਹੈ, ਡਿਮਾਂਡ 3,05,000 ਆ। ਬਾਈ ਦਾ ਕੰਟੈਕਟ ਨੰਬਰ ਹੈਗਾ। ਪੂਰਾ ਸੋਹਣਾ ਟਰੈਕਟਰ ਹੈ। ਸਵਰਾਜ 855 96 ਮਾਡਲ, ਡਿਮਾਂਡ 1,65,000। ਬਾਈ ਦਾ ਕੰਟੈਕਟ ਨੰਬਰ ਹੈ 8289017643। ਅੱਗੇ ਆ ਗਿਆ ਸੋਨਾਲੀਕਾ ਆ ਸਵਰਾਜ 855 2001 ਮਾਡਲ, ਡਿਮਾਂਡ 275, ਕੰਟੈਕਟ ਨੰਬਰ ਹੈ 8289017643। ਪੂਰਾ ਸੋਹਣਾ ਟਰੈਕਟਰ ਹੈ। ਅੱਗੇ ਆ ਗਿਆ ਸੋਨਾਲੀਕਾ DI 750, power steering ਦੇ ਵਿੱਚ ਆ ਗਿਆ ਜੀ। ਕੋਕਾ ਪੀਸ ਟਰੈਕਟਰ ਹੈ ਜੀ। ਪਿਛਲੇ ਟਾਇਰ ਨਵੇਂ ਆ ਜੀ, ਮੂਹਰਲੇ 70 ਪੈਸੇ। 11 ਮਾਡਲ ਹੈ, ਡਿਮਾਂਡ ਆ 3,98,000, ਮੌਕੇ ਤੇ ਘੱਟ ਕੀਤਾ ਜਾਊਗਾ। ਬਾਈ ਦਾ ਕੰਟੈਕਟ ਨੰਬਰ ਹੈ 8729941979। ਦੇਖ ਸਕਦੇ ਹੋ ਜੀ, ਬਹੁਤ ਭਰੀ ਆ ਬਰਨਾਲਾ ਟਰੈਕਟਰ ਮੰਡੀ।